ਧੋ ਦੇ ਹੁਣ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ?
ਵਧੀਆ ਜੀ।
ਧੋ ਦੋ ਹੁਣ ਫਟਾਫਟ, ਜਾਣਾ ਬਾਈ ਸ਼ਾਮ ਨੂੰ।
ਪ੍ਰੈਸ਼ਰ ਨਹੀਂ ਬਣਦਾ, ਕੀ ਕਰੀਏ?
ਪ੍ਰੈਸ਼ਰ ਬਣਾਓ ਭਾਜੀ।
ਮਿੱਟੀ ਲੈਂਦੀ ਦੇਖੋ ਤੁਸੀਂ, ਪ੍ਰੈਸ਼ਰ ਚੈੱਕ ਕਰੋ। ਆ ਗ੍ਰਿਪ ਪੂਰੀ 10।
ਬੱਸ ਆ ਗਈ, ਉਹ ਲੰਘ ਜੂਗੀ ਟਰੈਕਟਰ ਤੋਂ।
ਲੰਘ ਜਾਣੀ ਆ। ਬੱਸਾਂ ਦੋ ਨੂੰ ਇਕੱਠੀ ਲੰਘਾ ਲਈ ਤਾਂ। ਨਾਲੇ ਦੇ ਦੰਦ ਕੱਢਦੇ ਆ।
ਸਾਡੇ ਜੀਤਾ ਭਾਜੀ ਪਹੁੰਚ ਗਏ ਨੇ। ਭਾਜੀ, ਕੀ ਦੱਸੋ ਕੋਈ ਵਿਚਾਰ ਆਪਣੇ? ਪਿੰਡ ਦੀ ਆਨ ਬਾਨ ਸ਼ਾਨ।
ਉਹ ਮੂਹਰੇ ਫਿਲਟਰ ਜਿਹਾ ਲੱਗਿਆ।
ਇੱਕ ਉਹ ਖੜਾ, ਇੱਕ ਉਹ ਖੜਾ, ਉਹਨੂੰ ਬਾਅਦ ਚ ਧੋਵਾਂਗੇ। ਉਹ ਥੋੜਾ ਘੱਟ ਲਿਬੜਿਆ, ਇਹ ਵੀ ਓਦਾਂ ਘੱਟ ਹੀ ਲਿਬੜਿਆ।
ਇਹ ਅੱਜ ਸੇਵਾ ਕਰਦੇ ਸੀ, ਹੱਥ ਲਿਬੜਿਆ।
ਇਹ ਸੇਵਾ ਦਾ ਲਿਬੜਿਆ, ਧੋਤਾ ਨਹੀਂਗਾ। ਇਹਦੇ ਏਅਰ ਕਲੀਨਰ ਖੋਲ ਕੇ ਲੈ ਕੇ ਚੱਲਾਂ, ਕਿੱਥੇ ਗਿਆ ਉਹ ਦੂਜਾ ਛੋਟਾ ਕਰਕੇ। ਤੇ ਸਾਡੇ ਲੱਗੇ ਵਾ ਗੁੱਥਮ ਗੁੱਥੀ ਹੁਣ। ਪੂਰੇ ਮਾਨ ਸਰਵਿਸ ਸਟੇਸ਼ਨ ਵਾਲੀ ਫੀਲਿੰਗ ਆ ਰਹੀ ਹੈ। ਝੱਗ ਚੈੱਕ ਕਰੋ। ਬੁਲਬੁਲੇ, ਬੁਲਬੁਲੇ ਲੈ ਲਵੇੜ ਦੇ ਕੱਪੜੇ। ਆਹ ਬੰਦਾ ਚੈੱਕ ਕਰੋ। ਭਾਜੀ ਹੁਣੀ ਸੇਵਾ ਦੇ ਵਿੱਚ ਬਹੁਤ ਵੱਡੀ, ਉਹ ਮਿੱਟੀ ਦੀ ਸੇਵਾ ਦੇ ਵਿੱਚ ਬਹੁਤ ਵੱਡਾ ਕਿਰਦਾਰ ਨਿਭਾਇਆ। ਭਾਜੀ, ਕੀ ਕਹਿਣਾ ਚਾਹੋਗੇ?
ਇਹਦਾ ਲੱਕ ਨਹੀਂ ਲੋਟ ਆਉਂਦਾ ਹੁਣ।
ਲੱਕ ਨਹੀਂ ਲੋਟ ਆਉਂਦਾ ਹੁਣ, ਲੱਕ ਤੇ ਹੱਥ ਰੱਖ ਕੇ ਖੜਾ ਆ।
ਸਾਲਾ 4 ਦਿਨ ਹੋ ਗਏ ਮਾਲਸ਼ ਕਰਾਉਂਦੇ ਨੂੰ।
ਅੱਛਾ। ਹਾਂਜੀ ਭਾਜੀ, ਤੁਸੀਂ? ਆਹ ਸਾਡੇ ਗਿੰਦੀ ਦਾ ਮੁੰਡਾ ਵੀ ਚੋਬਰ ਆਇਆ ਨਾਲ ਟਰੈਕਟਰ ਧਵਾਉਣ ਸਪੈਸ਼ਲ। ਧੋ ਦੂੰਗਾ ਅੱਜ ਦੀ ਤਰੀਕ 'ਚ?
ਹਾਂਜੀ, ਹਾਂਜੀ, ਹਾਂਜੀ।
ਧੋ ਦੂੰਗੇ ਮੈਂ ਕਿਹਾ ਅੱਜ?
ਕੀਤੇ ਆਪਾਂ ਦੋ ਟਰੈਕਟਰ ਆ
ਠੇਕਾ ਹੀ ਕੀਤਾ ਜਿੱਦਾਂ।
ਸ਼ਾਮ ਤੱਕ ਧੋ ਦੇਣਾ।
ਚੱਲ ਵਧੀਆ। ਚਲੋ ਵਧੀਆ।
ਕਹਿੰਦੇ ਕੁੜਤੇ ਪਾ ਕੇ ਜਾਣਾ ਕਹਿੰਦੇ।
ਕੁੜਤੇ ਪਜਾਮੇ ਪਾ ਕੇ ਕਹਿੰਦੇ ਛਿੰਝਾਂ ਤੇ ਜਾਣਾ ਵੀ ਮੇਰੇ ਮਿੱਤਰੋ, ਘੁਮਾਣੇ ਦੀ ਛਿੰਝ ਦੇਖਾਂਗੇ।
ਘੁਮਾਣੇ ਦੀ ਕਹਿੰਦੇ ਬਹੁਤ ਮਸ਼ਹੂਰ ਛਿੰਝ ਹੈ, ਬੁਲਟ ਦਾ ਨਾਮ ਹੈ, ਉੱਥੇ ਆ ਜਾਇਓ, ਪਹੁੰਚ ਜਾਇਓ ਮਿੱਤਰੋ।
ਹੈਂ? ਕੁਲਵੀਰ ਝਿੰਜਰ ਦਾ ਲਾਣਾ। ਉਹ ਭਾਜੀ ਉੱਪਰ ਆਏ। ਉਸਤਾਦ ਆਇਆ ਥੱਲੇ।
ਏਦਾਂ ਮਾਰਦੇ ਪ੍ਰੈਸ਼ਰ ਉੱਪਰ ਨੂੰ।
ਬਾਲ ਕਟਾ ਕੇ ਹਟਿਆ। ਆ ਜਾ।
ਪ੍ਰੈਸ਼ਰ ਮਾਰਦੇ।
ਓ ਰਮਨ, ਦਾੜ੍ਹੀ ਸੈੱਟ ਕਰ ਦੇ। ਆਵਾਂ? ਆ ਗਿਆ। ਆ ਲੈ। ਮੇਰੀ ਵੀ ਬਣਾ ਦੇ।
ਲਓ ਵੀ ਮਿੱਤਰੋ, ਬਾਲ ਸੈੱਟ ਕਰਾਉਣ ਚੱਲਾ, ਆਪਣੀ ਹੁਣ ਸ਼ਕਲ ਹੈ ਜਾ। ਆਪਾਂ ਬਿਫੋਰ ਆਫਟਰ ਕਰਾਂਗੇ ਇਹਦਾ। ਇਹ ਨਾਈ ਕਿੱਧਰ ਗਿਆ? ਉਹ ਕੋਠੇ ਤੇ ਆ, ਉਹ ਦੇਖਦੇ ਫਿਰ ਨਾਈ ਦੇ ਕਰਤੱਬ, ਜਦ ਤੇ ਅਸੀਂ ਟਰੈਕਟਰ ਧੋਨੇ ਆ। ਹੁਣ ਪਾਣੀ ਪੂਣੀ ਵੱਜਦਾ, ਮਿੱਟੀ ਮੁੱਟੀ ਕੱਢਣ ਲੱਗੇ ਮਗਰਾਡਾ ਚੋਂ। ਇਹਦੇ ਬਾਲ ਕਟਾਏ ਆ, ਹੁਣ ਆਪਾਂ ਪ੍ਰੈਸ਼ਰ ਨਾਲ ਬਾਲ ਲਾਹਣੇ ਆ ਇਹਦੇ। ਲੈ, washing हो रही है इसकी, धुलाई हो रही है, धुलाई। आओ।
ਇੱਧਰ ਸੱਤ ਅੱਠ ਵਾਲੇ। ਆ ਵੀ ਲਿਬੜਿਆ ਖੜਾ ਹੈ ਝੋਟਾ। ਇਹਦਾ ਖੜਾ ਹੀ ਏਦਾਂ ਕਿਤੇ ਇਹਦਾ ਬੈਰਿੰਗ ਟੁੱਟਿਆ ਹੁੰਦਾ ਹੈ। ਲੁੱਕ ਚੈੱਕ ਕਰੋ ਹੁਣ। ਆ ਪ੍ਰੈਸ਼ਰ ਜੀ।
ਆ ਸਾਡੇ ਮੋਹਿਤ ਭਾਜੀ ਲੱਗੇ ਹੋਏ ਨੇ ਪਾਣੀ ਮਾਰਨ। ਮੋਹਿਤ ਭਾਜੀ, ਸਾਡਾ ਬਹੁਤ ਬਹੁਤ ਧੰਨਵਾਦ ਯਾਰ, ਤੁਸੀਂ ਟਰੈਕਟਰ ਧਵਾ ਰਹੇ ਆ।
ਪੈਸੇ ਲੈਣੇ ਭਾਜੀ।
ਪੈਸੇ ਲੈਣੇ ਆ? ਕਿੰਨੇ ਲੈਣੇ ਭਾਈ ਦਿਹਾੜੀ ਦੀ? ਦਿਹਾੜੀ ਕਿ ਘੰਟੇ ਦੇ ਭਾਈ?
ਚਾਚੇ ਆ ਜੀ, ਚਾਚਿਆਂ ਦੇ ਕਹਿਣ ਤੇ ਲੱਗਾ ਜੀ।
ਹਾਂ, ਚੱਲ ਭਾਈ, ਧੰਨਵਾਦ ਬਹੁਤ ਬਹੁਤ ਤੇਰਾ।
ਉੱਧਰ ਸਾਡੇ ਗੰਜਾ ਭਰਾ।
ਆ ਤਾਂ ਹੋ ਗਿਆ ਕਹਿ ਵੀ ਆ ਤਾਂ। ਆ ਬੰਦੇ ਨੂੰ ਮਿਲੋ। ਹੋਰ ਭਾਜੀ, ਗਾਇਸ ਕਹਿ ਸਾਲਿਆ।
ਗਾਇਸ ਤੇ ਕਹਿਣਾ।
ਆ ਤਾਂ ਹੋ ਗਿਆ ਰੋ। ਚਲੋ ਗਾਇਸ, ਮਿਲਦੇ ਆ ਗਾਹਾਂ।
ਚਲੋ ਜੀ, ਆਹ ਵਾਲੇ ਤਾਂ ਕਿੱਧਰ ਗਿਆ? ਉਹ ਨਹੀਂ ਆਉਂਦਾ ਤੁਰਿਆ। ਉਹ ਉਹਨਾਂ ਦਾ ਆ, ਤਿੰਨ ਕੋਠੀਆਂ ਇਹਨਾਂ ਦੀਆਂ ਆ, ਵਿੱਚ ਘਰ ਪਾ ਕੇ।
ਬੁਰਸ਼ ਦੇਖੋ ਜੀ, ਬੁਰਸ਼।
ਬੁਰਸ਼ ਦੇਖੋ, ਟਾਇਰ ਸਾਫ਼ ਕਰਨੇ ਨੂੰ ਮੰਗਾਇਆ ਸੀਗਾ।
ਬਹੁਤ ਵਧੀਆ। ਕਿੱਥੇ ਆ ਬੰਦਾ, ਕਿੱਥੇ ਆ?
ਆਹ ਵੇ, ਉਹ ਚੱਲ ਗਿਆ ਹੁਣ ਉੱਧਰ ਨੂੰ।
ਉਹ ਚਲ ਗਿਆ।
ਕੱਚਾ ਜਿਹਾ ਹੋ ਗਿਆ ਯਾਰ, ਸ਼ੈਂਪੂ ਘੱਟ ਆ।
ਸ਼ੈਂਪੂ ਤਾਂ ਹੈ ਹੀ ਨਹੀਂ, ਪਾਣੀ ਨਹੀਂ।
ਭਾਜੀ ਭਲੀ ਹੋ ਜਾਏ।
ਲੈ ਲੈ ਲੈ, ਫੜਾ।
ਉਹ ਮੇਰੀ ਫੋਟੋ ਲੈ ਲਈ, ਮੈਂ ਮਾੜਾ ਜਿਹਾ ਪਾਣੀ ਮਾਰ ਦੇ।
ਉਹ ਕਹਿੰਦੇ ਦੂਜੀ ਬਾਲਟੀ ਲਾ ਲਾ ਪਾਣੀ ਹੱਥੇ। ਸ਼ੈਂਪੂ।
ਹਾਂ, ਸ਼ੈਂਪੂ ਦੀ ਪੁੜੀਆਂ ਜੀ। ਅਸੀਂ ਇਹ ਸ਼ੈਂਪੂ ਵਰਤੀ ਦਾ ਸਰਫ।
ਕਲੀਨਿਕ ਪਲੱਸ ਵਰਤੀ ਦਾ, ਲੰਬਾ ਹੋਵੇ ਟਰੈਕਟਰ।
ਹਾਂ, ਸਟਰੋਂਗ, ਟੁੱਟੇ ਨਾ ਉਹ ਵਾਲ, ਉਹ ਤੋਂ ਹੁੰਦਾ ਹੈ। ਲਓ ਜੀ, ਆਪਣੇ ਝੋਟੇ ਨੂੰ ਵੀ ਲੱਗੇ ਪਾਣੀ ਮਾਰਨੇ।
ਉਹ ਤੇਲ ਵੀ ਦਿਖਾ ਇੱਥੇ ਡਰਮ ਵਾਲਾ।
ਇਹ ਚ ਸਮੈਲ ਕਿੰਨੀ ਹੈ ਗੰਦੀ ਵਾਲੀ, ਕਾਹਦਾ ਇਹ? ਓਹੋ। ਉਹਦੇ ਵਾਲਾ ਭੁੱਕੀ ਵਾਲਾ ਜਿਹੜੀ ਗਾਂ ਨੂੰ ਪਾਈ ਦੀ।
ਜੀ ਅਸੀਂ ਗਲੀ 'ਚੋਂ ਬੁਰਸ਼ ਮੰਗਿਆ ਸੀ, ਟਰੈਕਟਰ ਧੋਣੇ ਸੀਗੇ ਤੇ ਦੋ ਬੁਰਸ਼ ਮੰਗਾਏ। ਉਹ ਇੱਕ ਉਹ ਪਿਆ ਵਾ। ਇਹਨਾਂ ਦਾ ਦੰਦ ਨਹੀਂ ਸਾਫ਼ ਹੋਣੇ ਵੀ ਟਰੈਕਟਰ ਦੇ ਟਾਇਰ ਕੀ ਸਾਫ਼ ਹੋਣੇ ਹੋਏ। ਖੈਰ ਮੈਂ ਕਹਿੰਦਾ ਇਹਨਾਂ ਦਾ ਦੰਦ ਨਹੀਂ ਸਾਫ਼ ਹੋਣੇ, ਟਾਇਰ ਕੀ ਸਾਫ਼ ਹੋਣੇ ਇਹਨਾਂ। ਲਓ ਜੀ, ਹੋ ਗਏ ਧੋ ਆਪਣੇ। ਇੱਕ ਆਹ ਖੜਾ, ਇੱਕ ਉਹ ਖੜਾ। ਬਾਕੀ ਕਰਦੇ ਆ ਫਿਰ ਪਲਾਨੇ ਆ। ਅਗਲਾ ਬਲੌਗ ਜਾਣਾ ਜੀ ਆ ਛਿੰਝ ਨੂੰ, ਤੇ ਦੋ ਬਲੌਗ ਬਣਾਵਾਂਗੇ ਆਪਾਂ, ਤਾਂ ਦੋਨੇ ਜ਼ਰੂਰ ਦੇਖਿਓ।